ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ, ਸਵਾਗਤ ਹੈ ਤੁਹਾਡਾ Padayi Junction YouTube channel ਤੇ। ਤੇ ਅੱਜ ਦੀ ਕਲਾਸ ਦੇ ਵਿੱਚ ਬੇਟਾ ਆਪਾਂ ਤੁਹਾਡੀ CEP 2025-26 ਦੇ ਵਿੱਚ ਜਿਹੜੀਆਂ ਅਸਾਈਨਮੈਂਟ ਆ ਰਹੀਆਂ ਨੇ, ਉਹਦੇ ਵਿੱਚੋਂ ਵਰਕਸ਼ੀਟ ਨੰਬਰ ਜਿਹੜਾ 4 ਤੁਹਾਡੇ ਕੋਲੇ ਆਈ ਹੈ 15 ਤਰੀਕ ਨੂੰ, ਉਹਦੇ ਵਿੱਚੋਂ ਮੈਥ ਵਿਸ਼ੇ ਦੀ ਜਿਹੜੀ ਵਰਕਸ਼ੀਟ ਆਪਾਂ ਅੱਜ ਦੀ ਕਲਾਸ ਦੇ ਵਿੱਚ ਸੋਲਵ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਤੁਹਾਡੀ ਪੰਜਾਬੀ ਵਿਸ਼ੇ ਦੀ ਜਿਹੜੀ ਅਸਾਈਨਮੈਂਟ ਆ ਉਹ ਸੋਲਵ ਕਰਕੇ ਅਪਲੋਡ ਕਰ ਦਿੱਤੀ ਆ। ਜਿਨ੍ਹਾਂ ਨੇ ਹਲੇ ਤੱਕ ਚੈਨਲ ਤੇ ਜਾ ਕੇ ਨਹੀਂ ਦੇਖੀ, ਉਹ ਜਲਦੀ ਜਲਦੀ ਜਾ ਕੇ ਪੰਜਾਬੀ ਦੀ ਅਸਾਈਨਮੈਂਟ ਸੋਲਵ ਕਰ ਲਓ। ਤੇ ਆਓ ਹੁਣ ਆਪਾਂ ਬਿਨਾਂ ਦੇਰ ਕੀਤੇ ਅੱਜ ਦੀ ਕਲਾਸ ਦੇ ਵਿੱਚ ਮੈਥ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਸਾਨੂੰ ਕੁਐਸਚਨ ਹੈ, ਰੀਆ ਨੇ 365 ਸੇਬ ਖਰੀਦੇ ਤੇ ਉਸਦੇ ਭਰਾ ਨੇ 299 ਸੇਬ ਖਰੀਦੇ ਤੇ ਉਹਨਾਂ ਨੇ ਇਕੱਠੇ ਕਿੰਨੇ ਸੇਬ ਖਰੀਦੇ? ਤਾਂ ਇਹਦੇ ਲਈ ਆਪਾਂ ਕੀ ਕਰ ਲਾਂਗੇ, 356 ਨੂੰ ਤੇ ਦੋਨਾਂ ਨੂੰ ਅਸੀਂ ਪਲੱਸ ਕਰ ਲਾਂਗੇ ਤੇ ਸਾਡੇ ਕੋਲੇ ਆਏਗਾ 645। ਤਾਂ ਇਹਦੇ ਲਈ ਸਾਡੇ ਕੋਲੇ ਬੀ ਆਪਸ਼ਨ ਸਹੀ ਉੱਤਰ ਬਣ ਜਾਏਗਾ, ਹਨਾ। ਤੇ ਇਹ ਤੋਂ ਅੱਗੇ ਦੇਖੀਏ, ਅਗਲਾ ਹੈ ਸਾਡੇ ਕੋਲੇ ਬੇਟਾ ਕਿ ਇੱਕ ਲਾਇਬ੍ਰੇਰੀ ਵਿੱਚ 3275 ਅੰਗਰੇਜ਼ੀ ਦੀਆਂ ਕਿਤਾਬਾਂ ਨੇ ਤੇ 2568 ਹਿੰਦੀ ਦੀਆਂ ਨੇ, ਤੇ ਲਾਇਬ੍ਰੇਰੀ ਦੇ ਵਿੱਚ ਕੁੱਲ ਕਿਤਾਬਾਂ ਕਿੰਨੀਆਂ ਹੋਣਗੀਆਂ? ਆਪਾਂ ਇਹਨਾਂ ਨੂੰ ਕੀ ਕਰ ਸਕਦੇ ਹਾਂ, ਦੋਨਾਂ ਨੂੰ ਬੇਟਾ ਜੋੜ ਸਕਦੇ ਹਾਂ, ਤਾਂ ਇਹਦਾ ਆ ਜਾਏਗਾ ਸਾਡੇ ਕੋਲੇ ਏ ਆਪਸ਼ਨ 5843। ਤੇ 3 ਨੰਬਰ ਤੇ ਇੱਕ ਕਿਸਾਨ ਨੇ ਇੱਕ ਖੇਤ ਵਿੱਚ 2356 ਕਿਲੋਗ੍ਰਾਮ ਕਣਕ ਤੇ ਦੂਜੇ ਖੇਤ ਵਿੱਚ 3742 ਕਿਲੋਗ੍ਰਾਮ ਕਣਕ ਦੀ ਕਟਾਈ ਕੀਤੀ ਹੈ, ਤਾਂ ਕੁੱਲ ਕਿੰਨੀ ਕਣਕ ਦੀ ਕਟਾਈ ਹੋਏਗੀ? ਤਾਂ ਇਹ ਵੀ ਕੀ ਹੋਏਗਾ ਬੇਟਾ, ਦੋਨਾਂ ਦਾ ਜੋੜ ਹੋਏਗਾ। ਦੋਨਾਂ ਦੇ ਵਿੱਚ ਆਪਾਂ ਜੋੜ ਕਰਦੇ ਹਾਂ ਤਾਂ ਸਾਡੇ ਕੋਲੇ ਬਣੇਗਾ ਡੀ ਆਪਸ਼ਨ। ਤੇ ਆਓ ਅਗਲਾ ਕੁਐਸਚਨ ਦੇਖੀਏ, 4 ਨੰਬਰ। 4 ਨੰਬਰ ਕੁਐਸਚਨ ਸਾਨੂੰ ਕੀ ਕਹਿ ਰਿਹਾ ਕਿ ਇੱਕ ਕੰਪਨੀ ਨੇ ਜਨਵਰੀ ਵਿੱਚ 4563 ਤੇ ਫਰਵਰੀ ਵਿੱਚ 5478 ਮੋਬਾਈਲ ਫੋਨ ਬਣਾਏ, ਦੋਵਾਂ ਮਹੀਨਿਆਂ ਵਿੱਚ ਕੁੱਲ ਕਿੰਨੇ ਬਣਾਏ? ਤਾਂ ਦੋਵਾਂ ਨੂੰ ਆਪਾਂ ਬੇਟਾ ਕੀ ਕਰ ਸਕਦੇ ਹਾਂ, ਜੋੜ ਸਕਦੇ ਹਾਂ। ਦੋਨਾਂ ਦਾ ਜਿਹੜਾ ਜੋੜ ਹੋਏਗਾ ਉਹ ਹੋਏਗਾ ਸਾਡੇ ਕੋਲੇ ਬੀ ਆਪਸ਼ਨ। ਤੇ ਅਗਲਾ ਦੇਖੀਏ, ਪੰਜਵਾਂ ਪ੍ਰਸ਼ਨ ਹੈ, ਇੱਕ ਪੈਕਟ ਵਿੱਚ 125 ਚਾਕਲੇਟ ਹਨ ਤੇ ਦੁਕਾਨਦਾਰ ਕੋਲ 24 ਪੈਕਟ ਹਨ। ਉਸਨੇ 550 ਚਾਕਲੇਟਾਂ ਵੇਚ ਦਿੱਤੀਆਂ ਨੇ ਤੇ ਉਸ ਕੋਲ ਹੁਣ ਕਿੰਨੀਆਂ ਚਾਕਲੇਟਾਂ ਬਚੀਆਂ ਨੇ? ਤਾਂ ਇਸ ਕੁਐਸਚਨ ਨੂੰ ਦੇਖੋ ਤੁਸੀਂ ਕਿੱਦਾਂ ਹੱਲ ਕਰਨਾ ਬੇਟਾ। ਸਾਡੇ ਕੋਲੇ ਕੀ ਸੀਗੀਆਂ, 125 ਚਾਕਲੇਟਾਂ ਸੀਗੀਆਂ, ਤਾਂ ਆਪਾਂ ਨੂੰ 24 ਦੇ ਨਾਲ ਮਲਟੀਪਲਾਈ ਕਰ ਦਾਂਗੇ ਤੇ ਜਦੋਂ ਆਪਾਂ ਇਹਨਾਂ ਨੂੰ ਮਲਟੀਪਲਾਈ ਕਰਦੇ ਹਾਂ ਸਾਡੇ ਕੋਲੇ ਬਣਦਾ ਵਾ 3000। ਤੇ ਉਸ ਤੋਂ ਬਾਅਦ ਉਹਨੇ ਉਹਦੇ ਵਿੱਚੋਂ 550 ਚਾਕਲੇਟਾਂ ਤਾਂ ਵੇਚ ਹੀ ਦਿੱਤੀਆਂ ਸੀਗੀਆਂ, ਤਾਂ ਉਹ ਉਹਦੇ ਵਿੱਚੋਂ ਆਪਾਂ ਕੀ ਕਰ ਦਾਂਗੇ, ਮਾਈਨਸ ਕਰ ਦਾਂਗੇ, ਤਾਂ ਸਾਡੇ ਕੋਲੇ ਕੀ ਆਨਸਰ ਬਣੂ, 2450। ਤੇ 2450 ਸਾਡੇ ਕੋਲੇ ਹੈਗੀ ਆ ਏ ਆਪਸ਼ਨ, ਤਾਂ ਇਹਦੇ ਵਿੱਚ ਆ ਜਾਏਗਾ ਸਾਡੇ ਕੋਲੇ ਏ ਆਪਸ਼ਨ ਆਨਸਰ। ਤੇ ਅੱਗੇ 6 ਨੰਬਰ ਕੁਐਸਚਨ ਹੈ ਸਾਨੂੰ, ਇੱਕ ਸਕੂਲ ਵਿੱਚ ਦਾਖਲ ਹੋਏ 4500 ਵਿਦਿਆਰਥੀਆਂ ਤੇ 3875 ਵਿਦਿਆਰਥੀ ਸਮਾਗਮ ਵਿੱਚ ਸ਼ਾਮਲ ਹੋਏ ਨੇ। ਕਿੰਨੇ ਵਿਦਿਆਰਥੀ ਇਹਦੇ ਵਿੱਚੋਂ ਗੈਰ ਹਾਜ਼ਰ ਸਨ? ਗੈਰ ਹਾਜ਼ਰ ਵਿਦਿਆਰਥੀ ਕੱਢਣੇ ਨੇ ਤਾਂ ਆਪਾਂ ਕੀ ਕਰਾਂਗੇ? 4500 ਸੀਗਾ ਤੇ ਉਹ ਦੂਜੇ ਪਾਸੇ ਸਾਡੇ ਕੋਲੇ 3875 ਸੀ। ਬੇਟਾ, ਆਪਾਂ ਇਹਨਾਂ ਨੂੰ ਕੀ ਕਰ ਸਕਦੇ ਹਾਂ? ਮਾਈਨਸ ਕਰ ਲਵਾਂਗੇ। ਮਾਈਨਸ ਕਰਕੇ ਸਾਡੇ ਕੋਲੇ ਸਿਰਫ 625 ਬੱਚੇ ਗੈਰ ਹਾਜ਼ਰ ਆਊਗਾ, ਤਾਂ ਸੀ ਆਪਸ਼ਨ ਇਹਦਾ ਸਹੀ ਉੱਤਰ ਆ ਜਾਊਗਾ। ਤੇ ਅੱਗੇ ਦੇਖੋ, ਅੱਗੇ ਹੈ ਸੱਤਵਾਂ ਪ੍ਰਸ਼ਨ ਸਾਡੇ ਕੋਲ, ਇੱਕ ਦੁਕਾਨਦਾਰ ਕੋਲ 12,000 ਸਨ, ਉਸਨੇ ਸਮਾਨ ਖਰੀਦਣ ਤੇ 7850 ਰੁਪਏ ਖਰਚ ਕਰਤੇ, ਹੁਣ ਉਹਦੇ ਕੋਲ ਕਿੰਨੇ ਪੈਸੇ ਬਚੇ ਨੇ? ਇਹਨਾਂ ਨੂੰ ਵੀ ਆਪਾਂ ਮਾਈਨਸ ਕਰ ਦੇਣਾ ਹੈ। 12,000 ਦੇ ਵਿੱਚੋਂ ਆਪਾਂ 7850 ਰੁਪਏ ਮਾਈਨਸ ਕਰਦੇ ਹਾਂ ਤਾਂ ਸਾਡੇ ਕੋਲੇ ਬਚੇਗਾ 4150 ਰੁਪਏ ਉਹਦੇ ਕੋਲੇ ਉਹਨੇ ਬਚ ਗਏ ਨੇ। ਤਾਂ ਇਹਦਾ ਆਏਗਾ ਸਾਡੇ ਕੋਲੇ ਸੀ ਆਪਸ਼ਨ ਸਹੀ ਆ ਜਾਏਗੀ। ਤੇ ਇਸ ਤੋਂ ਅੱਗੇ ਹੈ ਸਾਡੇ ਕੋਲੇ ਅੱਠਵਾਂ ਪ੍ਰਸ਼ਨ, ਇੱਕ ਰੇਲ ਗੱਡੀ ਨੇ 1250 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਹੈ। ਜੇਕਰ ਇਹ ਪਹਿਲਾਂ ਹੀ 975 ਕਿਲੋਮੀਟਰ ਤੈਅ ਕਰ ਚੁੱਕੀ ਹੈ ਤਾਂ ਹੁਣ ਕਿੰਨੀ ਦੂਰੀ ਬਚੀ ਹੈ? ਤਾਂ ਇਹ ਵੀ ਵੈਰੀ ਸਿੰਪਲ ਹੈ ਬੇਟਾ, ਤੁਸੀਂ ਕੀ ਕਰਨਾ ਹੈ? 1250 ਦੇ ਵਿੱਚੋਂ ਜਿਹੜੇ ਸਾਡੇ ਕੋਲੇ 975 ਨੇ ਉਹਨੂੰ ਮਾਈਨਸ ਕਰ ਦਿਓ, ਤਾਂ ਸਾਨੂੰ ਪਤਾ ਲੱਗ ਜਾਊਗਾ ਕਿੰਨੀ ਦੂਰੀ ਬਚੀ ਹੈ। ਤਾਂ ਕਿੰਨੀ ਬਚੀ ਆ? 275 ਕਿਲੋਮੀਟਰ। ਤਾਂ ਇਹਦਾ ਆਏਗਾ ਏ ਆਪਸ਼ਨ ਸਹੀ ਉੱਤਰ ਆਏਗਾ। ਅੱਗੇ 9 ਨੰਬਰ ਤੇ ਹੈ, ਇੱਕ ਗੋਦਾਮ ਵਿੱਚ 6340 ਅੰਬ ਸਨ, ਜੇਕਰ 2876 ਅੰਬ ਵੇਚੇ ਗਏ ਹੋਣ ਤਾਂ ਕਿੰਨੇ ਅੰਬ ਬਚੇ ਨੇ? ਤਾਂ ਇਹ ਵੀ ਕੀ ਕਰ ਲਾਂਗੇ ਅਸੀਂ ਬੇਟਾ? ਮਾਈਨਸ ਕਰ ਲਵਾਂਗੇ ਤੇ ਮਾਈਨਸ ਕਰਕੇ ਸਾਡੇ ਕੋਲ ਬਚੂਗਾ 3464 ਅੰਬ ਬਚ ਜਾਣਗੇ। ਤਾਂ ਕਿਹੜੀ ਆਪਸ਼ਨ ਸਾਡੇ ਕੋਲੇ ਸਹੀ ਹੋਏਗੀ? ਬੀ ਆਪਸ਼ਨ। ਤੇ ਅਗਲਾ 10ਵਾਂ ਪ੍ਰਸ਼ਨ ਹੈ, ਇੱਕ ਸਕੂਲ ਵਿੱਚ 350 ਮੁੰਡੇ, 250 ਕੁੜੀਆਂ ਨੇ ਤੇ ਪ੍ਰਿੰਸੀਪਲ ਸਾਰੇ ਵਿਦਿਆਰਥੀਆਂ ਨੂੰ 10 ਸਮੂਹਾਂ ਵਿੱਚ ਬਰਾਬਰ ਵੰਡਣਾ ਚਾਹੁੰਦਾ ਹੈ। ਹਰੇਕ ਸਮੂਹ ਵਿੱਚ ਕਿੰਨੇ ਵਿਦਿਆਰਥੀ ਹੋਣਗੇ? ਤਾਂ ਇਹਨੂੰ ਕੁੱਲ ਵਿਦਿਆਰਥੀ ਮਤਲਬ ਕਿ ਅਸੀਂ ਕੱਢਣਾ ਹੈ, ਤਾਂ ਇਹਦੇ ਲਈ ਸਾਨੂੰ ਕੀ ਕਰਨਾ ਪਏਗਾ? ਸਭ ਤੋਂ ਪਹਿਲਾਂ ਜਿਹੜਾ 350 ਸਾਡੇ ਕੋਲੇ ਮੁੰਡੇ ਨੇ ਤੇ 250 ਕੁੜੀਆਂ ਨੇ, ਇਹਨਾਂ ਨੂੰ ਅਸੀਂ ਜੋੜ ਲਵਾਂਗੇ ਤਾਂ ਸਾਨੂੰ ਪਤਾ ਲੱਗ ਜਾਊਗਾ ਸਾਡੇ ਕੋਲੇ 600 ਕੁੱਲ ਵਿਦਿਆਰਥੀ ਨੇ। ਤੇ ਹਰੇਕ ਸਮੂਹ ਦੇ ਵਿੱਚ ਕੱਢਣ ਦੇ ਲਈ ਅਸੀਂ ਕੀ ਕਰਾਂਗੇ ਬੇਟਾ? 600 ਨੂੰ 10 ਤੇ ਭਾਗ ਕਰ ਦੇਵਾਂਗੇ ਤਾਂ ਸਾਡੇ ਕੋਲੇ ਕਿੰਨੇ ਆਊਗਾ? 60। ਤਾਂ ਇਹਦਾ ਆਪਸ਼ਨ ਨੰਬਰ ਏ ਸਾਡੇ ਕੋਲੇ ਸਹੀ ਉੱਤਰ ਹੋ ਜਾਊਗਾ। ਤੇ ਅੱਗੇ 11 ਨੰਬਰ ਕੁਐਸਚਨ ਹੈ, ਹਰੇਕ ਕਲਾਸ ਵਿੱਚ 48 ਵਿਦਿਆਰਥੀ ਹਨ, ਸਕੂਲ ਵਿੱਚ 12 ਕਲਾਸਾਂ ਨੇ ਤੇ ਵਿਦਿਆਰਥੀਆਂ ਦੀ ਕੁੱਲ ਗਿਣਤੀ ਪਤਾ ਕਰੋ। ਹਰੇਕ ਕਲਾਸ ਦੇ ਵਿੱਚ ਕਿੰਨੇ ਵਿਦਿਆਰਥੀ ਨੇ ਸਾਡੇ ਕੋਲ? ਮਤਲਬ ਇੱਕ ਕਲਾਸ ਦੇ ਵਿੱਚ 48 ਵਿਦਿਆਰਥੀ ਨੇ ਤੇ 12 ਕਲਾਸਾਂ ਨੇ, ਤਾਂ ਆਪਾਂ ਦੋਨਾਂ ਨੂੰ ਕੀ ਕਰ ਦੇਣਾ? ਮਲਟੀਪਲਾਈ। ਮਲਟੀਪਲਾਈ ਕਰਕੇ ਸਾਡੇ ਕੋਲ ਕਿੰਨਾ ਆਨਸਰ ਬਣੇਗਾ? ਤਾਂ ਬਣੇਗਾ ਇਹਦੇ ਵਿੱਚ ਸਾਨੂੰ ਮਲਟੀਪਲਾਈ ਕਰਕੇ 576। ਤਾਂ ਬੀ ਆਪਸ਼ਨ ਇਹਦੇ ਲਈ ਸਾਡੇ ਕੋਲੇ ਰਾਈਟ ਆਨਸਰ ਹੋ ਜਾਊਗਾ। ਅੱਗੇ ਦੇਖੀਏ ਤਾਂ 12 ਨੰਬਰ ਪ੍ਰਸ਼ਨ ਹੈ, ਇੱਕ ਕਾਰ ਇੱਕ ਦਿਨ ਵਿੱਚ 125 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ ਤੇ 15 ਦਿਨਾਂ ਵਿੱਚ ਉਹ ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰੇਗੀ? ਤਾਂ ਇਹ ਵੀ ਸਿੰਪਲ ਹੈ, 125 ਨੂੰ ਤੁਸੀਂ 15 ਦੇ ਨਾਲ ਬੇਟਾ ਜਦੋਂ ਮਲਟੀਪਲਾਈ ਕਰੋਗੇ ਤਾਂ ਸਾਡੇ ਕੋਲੇ ਬਣੇਗਾ 1875 ਕਿਲੋਮੀਟਰ। ਤਾਂ ਇਹਦਾ ਰਾਈਟ ਆਨਸਰ ਹੋਏਗਾ ਏ ਆਪਸ਼ਨ। ਤੇ ਅੱਗੇ 13 ਨੰਬਰ ਹੈ, ਇੱਕ ਪੈਕਟ ਵਿੱਚ 24 ਚਾਕਲੇਟਾਂ ਹਨ ਤੇ 150 ਪੈਕਟਾਂ ਦੇ ਵਿੱਚ ਕਿੰਨੀਆਂ ਚਾਕਲੇਟਾਂ ਹੋਣਗੀਆਂ? ਇੱਕ ਪੈਕਟ ਦੇ ਵਿੱਚ ਦੱਸੀਆਂ ਨੇ ਤੇ 150 ਚ ਪਤਾ ਕਰਨਾ ਹੈ, ਤਾਂ ਅਸੀਂ ਇਹ ਵੀ ਕੀ ਕਰਾਂਗੇ? ਦੋਨਾਂ ਨੂੰ ਮਲਟੀਪਲਾਈ ਕਰਾਂਗੇ, ਤਾਂ 3600 ਸਾਡੇ ਕੋਲ ਟੋਟਲ ਚਾਕਲੇਟਾਂ ਹੋ ਜਾਣਗੀਆਂ। ਸੀ ਆਪਸ਼ਨ ਸਹੀ ਉੱਤਰ ਰਹੇਗਾ। ਤੇ 14ਵਾਂ ਹੈ ਸਾਡੇ ਕੋਲ, ਇੱਕ ਕਾਮੇ ਦੀ ਰੋਜ਼ਾਨਾ ਕਮਾਈ 850 ਰੁਪਏ ਤੇ 30 ਦਿਨਾਂ ਦੀ ਆਮਦਨ ਪਤਾ ਕਰਨੀ ਆ, ਤਾਂ ਇਹ ਵੀ ਅਸੀਂ ਕੀ ਕਰਾਂਗੇ ਬੱਚੇ? ਮਲਟੀਪਲਾਈ ਹੀ ਕਰਾਂਗੇ। ਤੇ ਮਲਟੀਪਲਾਈ ਸਾਡੇ ਕੋਲ ਕਰਕੇ ਕਿੰਨਾ ਆਏਗਾ? ਮਲਟੀਪਲਾਈ ਨੂੰ ਕਰਕੇ ਸਾਡੇ ਕੋਲੇ ਬਣੇਗਾ 25,500। ਤਾਂ ਇਹਦੇ ਲਈ ਸਾਡੇ ਕੋਲ ਕਿਹੜੀ ਆਪਸ਼ਨ ਸਹੀ ਹੋਏਗੀ? Option number B right answer ਹੋ ਜਾਊਗਾ। ਤੇ ਅੱਗੇ ਦੇਖੀਏ, ਅੱਗੇ ਸਾਨੂੰ 15 ਨੰਬਰ ਕੁਐਸਚਨ ਕਹਿ ਰਿਹਾ, ਦਿੱਲੀ ਅਤੇ ਆਗਰਾ ਵਿਚਕਾਰ ਦੂਰੀ ਕਿੰਨੀ ਆ? 233 ਕਿਲੋਮੀਟਰ ਦੀ, ਹੈ ਨਾ? ਤੇ ਆਗਰਾ ਤੇ ਜੈਪੁਰ ਦੇ ਵਿਚਕਾਰ ਕਿੰਨੀ ਆ? 240 ਕਿਲੋਮੀਟਰ ਦੀ। ਤੇ ਵਾਇਆ ਆਗਰਾ ਦਿੱਲੀ ਤੋਂ ਜੈਪੁਰ ਦੀ ਦੂਰੀ ਕਿੰਨੀ ਹੋਵੇਗੀ? ਤਾਂ ਇਹਨੂੰ ਅਸੀਂ ਪਤਾ ਕਰਨ ਦੇ ਲਈ ਅਸੀਂ ਕੀ, ਪਹਿਲਾਂ ਉਹਨੇ ਦੱਸਿਆ ਸਾਡੇ ਕੋਲੇ ਦਿੱਲੀ ਤੋਂ ਜਿਹੜੀ ਆਗਰੇ ਦੀ ਦੂਰੀ ਦੱਸੀ ਹੈਗੀ ਆ, ਫੇਰ ਦੱਸੀ ਆ ਆਗਰੇ ਤੋਂ ਜੈਪੁਰ ਦੀ ਦੱਸੀ ਹੈ। ਤਾਂ ਇਹ ਅਸੀਂ ਪਤਾ ਕਰਨ ਦੇ ਲਈ ਕੀ ਕਰ ਸਕਦੇ ਹਾਂ? ਦੋਨਾਂ ਕਿਲੋਮੀਟਰਾਂ ਦਾ ਜੋੜ ਕਰਕੇ ਸਾਨੂੰ ਪਤਾ ਲੱਗ ਜਾਏਗਾ ਕਿ ਕਿੰਨੀ ਦੂਰੀ ਹੈ। ਦੋਨਾਂ ਕਿਲੋਮੀਟਰ ਦਾ ਜੋੜ ਕਰਦੇ ਹਾਂ ਅਸੀਂ ਤਾਂ ਸਾਡੇ ਕੋਲੇ ਬਣਦਾ ਹੈ 473। 473 ਵਾਲੀ ਆਪਸ਼ਨ ਹੈ ਸਾਡੇ ਕੋਲੇ ਬੇਟਾ ਸੀ, ਤਾਂ ਇਹਦਾ ਰਾਈਟ ਆਨਸਰ ਹੋਊਗਾ ਸੀ ਆਪਸ਼ਨ। ਅੱਗੇ 16 ਨੰਬਰ ਕੁਐਸਚਨ ਹੈ, ਕੁੱਲ 4800 ਰੁਪਏ 12 ਵਿਦਿਆਰਥੀਆਂ ਵਿੱਚ ਬਰਾਬਰ ਵੰਡੇ ਜਾਣੇ ਹਨ, ਹਰੇਕ ਵਿਦਿਆਰਥੀ ਨੂੰ ਕਿੰਨੇ ਰੁਪਏ ਮਿਲੇ ਹੋਣਗੇ? ਤਾਂ ਇਹਦੇ ਲਈ ਅਸੀਂ ਕੀ ਕਰਨਾ ਵਾ? 4800 ਰੁਪਏ ਨੇ ਤੇ ਕਿੰਨੇ ਬੱਚਿਆਂ ਦੇ ਵਿੱਚ ਵੰਡਣੇ ਨੇ? 12। ਇਹਨੂੰ ਅਸੀਂ ਕੀ ਕਰਾਂਗੇ? ਭਾਗ ਕਰ ਦਾਂਗੇ, ਡਿਵਾਈਡ ਕਰ ਦਾਂਗੇ, ਤਾਂ ਸਾਨੂੰ ਪਤਾ ਲੱਗ ਜਾਊਗਾ, ਇਹਦਾ ਆਨਸਰ ਬਣੂਗਾ 400 ਰੁਪਏ। ਤੇ ਅੱਗੇ ਦੇਖੀਏ, 17ਵਾਂ ਕੁਐਸਚਨ ਹੈ ਸਾਡੇ ਕੋਲੇ, 9450 ਕਿਲੋ ਚੌਲ 150 ਕਿਲੋਗ੍ਰਾਮ ਭਾਰ ਵਾਲੇ ਥੈਲਿਆਂ ਵਿੱਚ ਪੈਕ ਕੀਤੇ ਗਏ ਨੇ ਤੇ ਲੋੜੀਂਦੇ ਥੈਲਿਆਂ ਦੀ ਗਿਣਤੀ ਪਤਾ ਕਰਨੀ ਹੈ। ਇਹਨੂੰ ਵੀ ਅਸੀਂ ਬੇਟਾ ਭਾਗ ਕਰਾਂਗੇ ਤਾਂ ਸਾਨੂੰ ਥੈਲਿਆਂ ਦੀ ਗਿਣਤੀ ਪਤਾ ਲੱਗ ਜਾਊਗੀ। ਭਾਗ ਕਰਨ ਤੇ ਸਾਡੇ ਕੋਲੇ 63 ਇਹਦਾ ਰਾਈਟ ਆਨਸਰ ਬਣੂਗਾ। ਤੇ 18 ਨੰਬਰ ਹੈ, ਇੱਕ ਕਾਰ 12 ਲੀਟਰ ਬਾਲਣ ਦੀ ਵਰਤੋਂ ਕਰਕੇ 720 ਕਿਲੋਮੀਟਰ ਯਾਤਰਾ ਤੈਅ ਕਰਦੀ ਹੈ। ਇਹ ਪ੍ਰਤੀ ਲੀਟਰ ਕਿੰਨੇ ਕਿਲੋਮੀਟਰ ਯਾਤਰਾ ਤੈਅ ਕਰੇਗੀ? ਤਾਂ ਇਹ ਕਿੰਨੇ ਸਾਨੂੰ ਕਿਵੇਂ ਪਤਾ ਲੱਗੂਗਾ? ਇਹਦੇ ਲਈ ਵੀ ਅਸੀਂ ਡਿਵਾਈਡ ਹੀ ਕਰਾਂਗੇ ਤਾਂ ਸਾਨੂੰ ਪਤਾ ਲੱਗੂਗਾ, ਡਿਵਾਈਡ ਕਰਕੇ ਸਾਡੇ ਕੋਲੇ 60 ਇਹਦਾ ਆਨਸਰ ਬਣੇਗਾ। ਤੇ 19ਵਾਂ ਪ੍ਰਸ਼ਨ ਹੈ, 8640 ਰੁਪਇਆ 24 ਕਾਮਿਆਂ ਵਿੱਚ ਬਰਾਬਰ ਵੰਡੇ ਜਾਣੇ ਹਨ ਤੇ ਹਰੇਕ ਕਾਮੇ ਨੂੰ ਕਿੰਨੇ ਰੁਪਏ ਮਿਲੇ ਹੋਣਗੇ? ਤਾਂ ਇਹ ਵੀ ਕੀ ਕਰਾਂਗੇ ਅਸੀਂ? ਦੋਨਾਂ ਨੂੰ ਡਿਵਾਈਡ ਕਰਾਂਗੇ, ਡਿਵਾਈਡ ਕਰਕੇ ਸਾਡੇ ਕੋਲ ਆਏਗਾ 360 ਰੁਪਏ। ਤਾਂ ਇਹਦਾ ਆਨਸਰ ਆਏਗਾ ਬੀ ਆਪਸ਼ਨ, 360 ਰੁਪਏ। ਤੇ ਅੱਗੇ ਆਪਾਂ 20 ਨੰਬਰ ਕੁਐਸਚਨ ਦੇਖੀਏ, 3600 ਪੈਨਸਲਾਂ ਨੂੰ 45 ਡੱਬਿਆਂ ਵਿੱਚ ਬਰਾਬਰ ਪੈਕ ਕੀਤਾ ਜਾਣਾ ਹੈ ਤੇ ਹਰੇਕ ਡੱਬੇ ਵਿੱਚ ਕਿੰਨੀਆਂ ਪੈਨਸਲਾਂ ਹੋਣਗੀਆਂ? ਤਾਂ ਇਹ ਵੀ ਅਸੀਂ ਕੀ ਕਰਾਂਗੇ? ਡਿਵਾਈਡ ਹੀ ਕਰਾਂਗੇ। ਡਿਵਾਈਡ ਕਰਕੇ ਸਾਨੂੰ ਪਤਾ ਲੱਗ ਜਾਏਗਾ ਕਿ ਹਰੇਕ ਡੱਬੇ ਵਿੱਚ ਕਿੰਨੀਆਂ ਪੈਨਸਲਾਂ ਹੋਣਗੀਆਂ।
ਤਾਂ ਸਾਡੇ ਕੋਲ ਇਹਦਾ ਬਣੂਗਾ 80, ਤਾਂ ਇਹ ਆਪਸ਼ਨ ਇਹਦੇ ਲਈ ਰਾਈਟ ਉੱਤਰ ਹੋ ਜਾਊਗਾ। ਅੱਗੇ ਹੈ, ਦੁਕਾਨਦਾਰ ਨੇ 250 ਪੈਨ 12 ਪ੍ਰਤੀ ਪੈਨ ਖਰੀਦੇ ਨੇ ਤੇ 15 ਪ੍ਰਤੀ ਪੈਨ ਵੇਚ ਦਿੱਤੇ ਨੇ। ਉਸ ਦਾ ਕੁੱਲ ਲਾਭ ਪਤਾ ਕਰਨਾ ਹੈ। ਤਾਂ ਉਹਨੇ ਕੀ ਕਰਿਆ? ਇੱਕ ਪੈਨ, ਇਹਨੂੰ ਵੀ ਆਪਾਂ ਸਿੱਧਾ ਹੀ ਮਲਟੀਪਲਾਈ ਕਰ ਦਿੰਨੇ ਆ ਤਾਂ ਸਾਨੂੰ ਪਤਾ ਲੱਗੂਗਾ। ਸਾਡੇ ਕੋਲ ਉਹਨੇ 250 ਰੁਪਏ ਦੇ 12 ਪੈਨ ਖਰੀਦੇ ਨੇ, ਕਿੰਨੇ? 3000 ਰੁਪਏ ਦੇ। ਤੇ ਉਸ ਤੋਂ ਉਹਨੇ ਵੇਚੇ ਕਿੰਨੇ ਨੇ? 15 ਰੁਪਏ ਪ੍ਰਤੀ ਪੈਨ ਵੇਚਿਆ ਹੈਗਾ ਸਾਨੂੰ। 15 ਰੁਪਏ ਦੇ ਵਿੱਚ ਉਹਨੂੰ ਵੀ ਪਤਾ ਕਰਨ ਲਈ ਅਸੀਂ ਮਲਟੀਪਲਾਈ ਕਰ ਲਾਂਗੇ, 3750 ਰੁਪਏ ਦੇ ਉਹਨੇ ਪੈਨ ਵੇਚ ਦਿੱਤੇ ਨੇ। ਤਾਂ ਸਾਨੂੰ ਟੋਟਲ ਪਤਾ ਹੀ ਲੱਗ ਗਿਆ ਹੁਣ, 750 ਰੁਪਏ ਉਹਨੂੰ ਮੁਨਾਫਾ ਹੋਇਆ, ਲਾਭ ਹੋਇਆ। ਤਾਂ 750 ਰੁਪਏ ਦਾ ਸੀ ਆਪਸ਼ਨ ਸਹੀ ਉੱਤਰ ਆਊਗਾ। ਤੇ ਅੱਗੇ ਦੇਖੀਏ, 22 ਨੰਬਰ ਪ੍ਰਸ਼ਨ ਸਾਨੂੰ ਕਹਿ ਰਿਹਾ ਕਿ ਇੱਕ ਟਰੱਕ ਇੱਕ ਵਾਰ 750 ਡੱਬੇ ਲੈ ਕੇ ਜਾ ਸਕਦਾ ਹੈ। ਜੇਕਰ ਉਹ 9000 ਡੱਬੇ ਲਿਜਾਣੇ ਹਨ ਉਸਨੇ, ਤਾਂ ਇਸ ਵਿੱਚ ਉਸਦੇ ਕਿੰਨੇ ਗੇੜੇ ਲੱਗਣਗੇ? ਇਹ ਤਾਂ ਬੇਟਾ ਆਸਾਨ ਹੀ ਹੈ, ਤੁਸੀਂ 9000 ਨੂੰ 750 ਤੇ ਡਿਵਾਈਡ ਕਰੋਗੇ ਤਾਂ ਸਾਡੇ ਕੋਲੇ 12 ਆਏਗਾ। ਤਾਂ ਉਹਦੇ ਕਿੰਨੇ ਗੇੜੇ ਲੱਗਣਗੇ? 12 ਗੇੜੇ ਲੱਗ ਜਾਣਗੇ। ਸੀ ਆਪਸ਼ਨ ਸਹੀ ਆਨਸਰ ਹੋਏਗਾ। ਅੱਗੇ ਦੇਖੋ, 23 ਨੰਬਰ ਕੁਐਸਚਨ ਹੈ ਕਿ ਇੱਕ ਕਲਾਸ ਵਿੱਚ 36 ਵਿਦਿਆਰਥੀ ਹਨ। ਹਰੇਕ ਵਿਦਿਆਰਥੀ ਨੂੰ 5 ਰੁੱਖ ਲਗਾਏ ਨੇ ਉਸਨੇ। ਬਾਅਦ ਵਿੱਚ 24 ਰੁੱਖ ਉਹਨਾਂ ਦੇ ਵਿੱਚੋਂ ਕੀ ਨੇ? ਸੁੱਕ ਗਏ ਨੇ। ਤੇ ਕਿੰਨੇ ਰੁੱਖ ਅਜੇ ਵੀ ਵਧ ਰਹੇ ਨੇ? ਤਾਂ ਇਹ ਅਸੀਂ ਪਤਾ ਕਰਨਾ ਕਿ ਹੁਣ ਕਿੰਨੇ ਰੁੱਖ ਵਧ ਰਹੇ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ, 36 ਵਿਦਿਆਰਥੀ ਸੀ ਤੇ ਹਰੇਕ ਨੇ 5 ਰੁੱਖ ਲਗਾਏ ਸੀ, ਤਾਂ ਮਤਲਬ ਕਿ ਉਹਨਾਂ ਨੇ 180 ਰੁੱਖ ਕੁੱਲ ਲਗਾਏ ਸੀ। ਤੇ 180 ਦੇ ਵਿੱਚੋਂ ਜਿਹੜੇ ਸੁੱਕ ਗਏ ਨੇ ਉਹ ਕਿੰਨੇ ਨੇ? 24 ਨੇ। ਤਾਂ 24 ਅਸੀਂ ਕਿੱਦਾਂ ਕਰ ਸਕਦੇ ਹਾਂ? 180 ਦੇ ਵਿੱਚੋਂ ਆਪਾਂ 24 ਮਾਈਨਸ ਕਰ ਦਾਂਗੇ ਤਾਂ 156 ਜਿਹੜੇ ਰੁੱਖ ਨੇ ਹੁਣ ਉਹ ਵਧ ਰਹੇ ਨੇ। ਤਾਂ ਬੀ ਆਪਸ਼ਨ ਸਹੀ ਉੱਤਰ ਆਊਗਾ। ਅੱਗੇ ਹੈ, ਇੱਕ ਸਕੂਲ ਨੇ 12 ਜਮਾਤਾਂ ਤੋਂ ਦਾਨ ਲਈ 8400 ਰੁਪਏ ਇਕੱਠੇ ਕੀਤੇ। ਜੇਕਰ ਹਰੇਕ ਜਮਾਤ ਨੇ ਬਰਾਬਰ ਯੋਗਦਾਨ ਪਾਇਆ ਹੋਵੇਗਾ ਤਾਂ ਇੱਕ ਜਮਾਤ ਨੇ ਕਿੰਨਾ ਯੋਗਦਾਨ ਪਾਇਆ ਹੋਵੇਗਾ? ਇਹ ਤਾਂ ਆਸਾਨ ਆ, 8400 ਨੂੰ ਤੁਸੀਂ ਆਪਾਂ ਡਿਵਾਈਡ ਕਰ ਲੈਂਦੇ ਆ ਤਾਂ ਇੱਕ ਜਮਾਤ ਨੇ 700 ਰੁਪੀਜ਼ ਪਾਏ ਹੋਣਗੇ, ਤਾਂ ਇਹ ਆਪਸ਼ਨ ਸਹੀ ਹੋਏਗਾ। ਅਗਲਾ ਕੁਐਸਚਨ ਸਾਨੂੰ ਕਹਿ ਰਿਹਾ ਕਿ ਇੱਕ ਆਦਮੀ ਨੇ 8 ਕਮੀਜ਼ਾਂ 1920 ਵਿੱਚ ਅਤੇ 6 ਪੈਂਟਾਂ 1380 ਵਿੱਚ ਖਰੀਦੀਆਂ ਨੇ। ਇੱਕ ਕਮੀਜ਼ ਅਤੇ ਇੱਕ ਪੈਂਟ ਦੋਵਾਂ ਦੀ ਕੀਮਤ ਆਪਾਂ ਪਤਾ ਕਰਨੀ ਆ। ਦੇਖੋ ਬੇਟਾ, ਉਹਨੇ ਜਿਹੜੀਆਂ 8 ਕਮੀਜ਼ਾਂ ਨੇ ਉਹ ਕਿੰਨੇ 'ਚ ਖਰੀਦੀਆਂ ਨੇ? 1920 ਰੁਪਏ ਦੇ ਵਿੱਚ। ਤੇ ਇੱਕ ਕਮੀਜ਼ ਦਾ ਆਪਾਂ ਜਿਹੜਾ ਮੁੱਲ ਆ ਉਹ ਪਤਾ ਕਰਨਾ, ਤਾਂ ਉਹਦੇ ਲਈ ਆਪਾਂ ਕੀ ਕਰਾਂਗੇ? 1920 ਨੂੰ 8 ਤੇ ਭਾਗ ਕਰ ਦੇਵਾਂਗੇ ਤਾਂ 240 ਰੁਪਏ ਨੂੰ ਉਹਨੂੰ ਇੱਕ ਕਮੀਜ਼ ਹੋਊਗੀ। ਅੱਗੇ ਸਾਡੇ ਕੋਲ ਇੱਦਾਂ ਹੀ ਪੈਂਟ ਆ, 6 ਪੈਂਟਾਂ ਉਹਨੇ ਖਰੀਦੀਆਂ ਨੇ 1380 ਰੁਪਏ ਦੀਆਂ, ਤੇ ਅਗਰ ਉਹਨੇ ਇੱਕ ਪੈਂਟ ਦਾ ਮੁੱਲ ਪਤਾ ਕਰਨਾ ਤਾਂ 1380 ਨੂੰ 6 ਤੇ ਆਪਾਂ ਭਾਗ ਕਰ ਦੇਵਾਂਗੇ, 230 ਰੁਪਏ ਦੀਆਂ ਉਹਨੇ ਇਹ ਖਰੀਦੀਆਂ। ਤਾਂ ਆਪਾਂ ਦੋਨਾਂ ਦਾ ਮੁੱਲ ਪਤਾ ਕਰਨਾ ਸੀ, 240 ਦੇ ਵਿੱਚ 230 ਰੁਪਏ ਆਪਾਂ ਜੋੜ ਦੇਵਾਂਗੇ ਤਾਂ ਇੱਥੋਂ ਸਾਨੂੰ ਪਤਾ ਲੱਗ ਜੂਗਾ ਕਿ ਸਾਡੇ ਕੋਲੇ ਕਿੰਨੇ 470 ਰੁਪਏ ਬਣਨਗੇ। ਸੀ ਆਪਸ਼ਨ ਇਹਦਾ ਰਾਈਟ ਉੱਤਰ ਹੋਊਗਾ। ਅਗਲਾ ਕੁਐਸਚਨ ਹੈ ਕਿ ਆਇਤਕਾਰ ਦਾ ਕਿੰਨਾ ਹਿੱਸਾ ਛਾਇਆ ਅੰਕਿਤ ਹੈ, ਮਤਲਬ ਕਿ ਕਿੰਨੇ ਦੇ ਵਿੱਚ ਰੰਗ ਕੀਤਾ ਗਿਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਟੋਟਲ ਇਹਦੇ ਕਾਊਂਟ ਕਰ ਲੈਂਦੇ ਹਾਂ। 1, 2, 3, 4, 5, 6, 7, 8। ਸਾਡੇ ਕੋਲ ਕਿੰਨੇ ਟੋਟਲ ਬਾਕਸ ਨੇ? 8 ਨੇ ਤੇ ਉਹਦੇ ਵਿੱਚੋਂ 3 ਦਾ ਰੰਗ ਕੀਤਾ ਹੋਇਆ, ਤਾਂ ਸਾਡੇ ਕੋਲ ਏ ਆਪਸ਼ਨ ਇਹਦਾ ਸਹੀ ਆਨਸਰ ਆਊਗਾ। ਤੇ ਅੱਗੇ ਦੇਖੀਏ ਆਪਾਂ, ਰੀਆ ਨੇ 3/8 ਪੀਜ਼ਾ ਖਾਧਾ ਤੇ ਉਸਦੀ ਸਹੇਲੀ ਨੇ 2/8 ਪੀਜ਼ਾ ਖਾਧਾ ਤੇ ਬਾਕੀ ਪੀਜ਼ਾ ਉਹਨਾਂ ਨੇ ਦੋਸਤਾਂ ਲਈ ਬਚਾ ਲਿਆ। ਦੋਵਾਂ ਨੇ ਇਕੱਠੇ ਕਿੰਨਾ ਪੀਜ਼ਾ ਖਾਧਾ ਹੋਏਗਾ? ਤਾਂ ਬਹੁਤ ਹੀ ਸੌਖਾ ਵਾ, ਦੋਨਾਂ ਨੂੰ ਆਪਾਂ ਕੀ ਕਰ ਲਵਾਂਗੇ, ਜੋੜ ਲਵਾਂਗੇ, ਤਾਂ ਕਿੰਨਾ ਦੋਨਾਂ ਨੇ ਖਾਧਾ ਹੋਊਗਾ ਸਾਡੇ ਕੋਲੇ 5/8। ਬੀ ਆਪਸ਼ਨ ਇਹਦਾ ਰਾਈਟ ਆਨਸਰ ਹੋ ਜੂ। ਅੱਗੇ ਦੇਖੀਏ, ਸਾਡੇ ਕੋਲੇ ਭਿੰਨਾਂ ਨੂੰ ਜੋੜਨਾ। ਭਿੰਨਾਂ ਨੂੰ ਜੋੜਨ ਲਈ ਅਸੀਂ ਕੀ ਕਰਾਂਗੇ, 1/4 ਪਲੱਸ 4 ਤੇ ਨੀਚੇ ਸਾਡੇ ਕੋਲ ਡਿਨੋਮੀਨੇਟਰ ਆ ਜਿਹੜੇ ਉਹ ਸੇਮ ਨੇ, ਤਾਂ ਕਿੰਨਾ ਬਣ ਜਾਊਗਾ ਸਾਡੇ ਕੋਲੇ 5/3। ਸੀ ਆਪਸ਼ਨ ਇਹਦਾ ਰਾਈਟ ਆਨਸਰ ਹੋਊ। ਅੱਗੇ ਹੈ ਸਾਡੇ ਕੋਲੇ ਹੱਲ ਕਰੋ। ਹੱਲ ਕਰੋ ਦੇ ਵਿੱਚ ਆਪਾਂ ਨੂੰ ਦਿੱਤਾ ਹੈ ਕਿ 2/7 ਤੇ ਗੁਣਾ 3/5। ਇਹਦੇ ਲਈ ਆਪਾਂ ਇਹਨੂੰ ਇਹਦੇ ਨਾਲ ਕਰ ਦਾਂਗੇ, 6 ਬਣੂਗਾ, ਦੂਸਰੇ ਨੂੰ ਕਰ ਦਾਂਗੇ 7 5 35, ਤਾਂ ਰਾਈਟ ਆਨਸਰ ਹੋਊਗਾ ਬੀ ਆਪਸ਼ਨ। ਤੇ ਅੱਗੇ ਸਾਨੂੰ 30 ਨੰਬਰ 'ਚ ਪੁੱਛਿਆ ਜਿਸਤ ਅਭਾਜ ਸੰਖਿਆ ਕਿਹੜੀ ਹੈ। ਜਿਸਤ ਅਭਾਜ ਸੰਖਿਆ ਹਮੇਸ਼ਾ ਬੇਟਾ ਕੀ ਹੁੰਦੀ ਆ? 2, ਤਾਂ ਸੀ ਆਪਸ਼ਨ ਇਹਦਾ ਸਹੀ ਉੱਤਰ ਹੋਊਗਾ। ਤੇ 31ਵਾਂ ਪ੍ਰਸ਼ਨ ਹੈ, 5 ਅੰਕਾਂ ਵਾਲੀ ਛੋਟੀ ਤੋਂ ਛੋਟੀ ਸੰਖਿਆ ਅਤੇ 5 ਅੰਕਾਂ ਵਾਲੀ ਵੱਡੀ ਤੋਂ ਵੱਡੀ ਸੰਖਿਆ ਵਿੱਚ ਅੰਤਰ ਪਤਾ ਕਰੋ। ਦੇਖੋ, 5 ਅੰਕਾਂ ਵਾਲੀ ਜਿਹੜੀ ਸੰਖਿਆ ਉਹ ਤੁਸੀਂ ਇਹ ਲੈ ਲਓ ਤੇ ਅੱਗੇ ਤੁਸੀਂ ਲੈ ਲਓ, ਇਹਨਾਂ ਨੂੰ ਆਪਾਂ ਅਗਰ ਮਾਈਨਸ ਕਰੀਏ ਤਾਂ ਸਾਡੇ ਕੋਲੇ ਬਣ ਜੂਗਾ 8 9 9, ਇਹ ਸਾਡੇ ਕੋਲੇ ਸੰਖਿਆ ਬਣ ਜੂ। ਸੀ ਆਪਸ਼ਨ ਇਹਦਾ ਰਾਈਟ ਉੱਤਰ ਆਊਗਾ। ਅੱਗੇ 32ਵਾਂ ਪ੍ਰਸ਼ਨ ਹੈ, ਦੇਖੋ ਸੰਖਿਆ ਸਾਨੂੰ ਦਿੱਤੀ ਹੈ, ਇਹਦੇ ਵਿੱਚ 6 ਜਿਹੜਾ ਦਿੱਤਾ ਉਹਦਾ ਸਥਾਨਿਕ ਮੁੱਲ ਪਤਾ ਕਰਨਾ। 6 ਤੋਂ ਬਾਅਦ ਬੇਟਾ ਦੇਖ ਲਓ ਕਿੰਨੇ ਸਾਡੇ ਕੋਲੇ ਹੈਗਾ। 6 ਦੇ ਵਿੱਚ ਆਪਣੇ ਕੋਲੇ ਦੋ ਵਾਰ ਦਿੱਤਾ ਹੋਇਆ। ਦੇਖੋ, ਇੱਕ ਵਾਰ ਇੱਥੇ 6 ਦਿੱਤਾ, ਇੱਕ ਵਾਰ ਇੱਥੇ। ਇੱਕ ਵਾਰ ਪਹਿਲੇ 6 ਦੇ ਬਾਅਦ ਕਿੰਨੇ ਨੰਬਰ 0 ਨੇ, ਉਨੀਆਂ 0 ਲਗਾ ਲਓ। ਦੂਜੇ ਬਾਅਦ 6 ਦੇ ਬਾਅਦ ਇੱਕ ਨੰਬਰ ਆ, ਉਨੀ 0 ਲਗਾ ਲਓ। ਤਾਂ ਦੋਨਾਂ ਨੂੰ ਅਸੀਂ ਮਲਟੀਪਲਾਈ ਕਰ ਦਿਓ। ਮਲਟੀਪਲਾਈ ਕਰਕੇ ਦੇਖ ਲਓ ਸਾਡੇ ਕੋਲੇ 4 ਜ਼ੀਰੋਆਂ ਲੱਗ ਜਾਣਗੀਆਂ, ਤਾਂ ਇਹਦੇ ਲਈ ਆਨਸਰ ਆਊਗਾ ਡੀ ਆਪਸ਼ਨ ਸਾਡੇ ਕੋਲੇ। ਤੇ ਅੱਗੇ ਹੈ ਸਾਡੇ ਕੋਲ 999 ਦੇ ਅਗੇਤਰ ਅਤੇ 102 ਦੇ ਪਿਛੇਤਰ ਦਾ ਗੁਣਨਫਲ ਪਤਾ ਕਰਨਾ ਹੈ। ਦੇਖੋ, 999 ਦੇ ਵਿੱਚ ਅਗੇਤਰ 1 ਜੋੜਾਂਗੇ ਤਾਂ ਸਾਡੇ ਕੋਲੇ ਬਣੇਗਾ ਬੇਟਾ 1000। ਅੱਗੇ ਸਾਡੇ 102 ਦਾ ਪਿਛੇਤਰ ਮਤਲਬ ਕਿ 1 ਘਟਾ ਦੇਵਾਂਗੇ ਤਾਂ ਬਣੇਗਾ 101। ਇਹਨਾਂ ਦਾ ਗੁਣਨਫਲ ਪਤਾ ਕਰਨਾ ਹੈ। ਗੁਣਨਫਲ ਪਤਾ ਕਰਨ ਦੇ ਲਈ ਅਸੀਂ ਕੀ ਕਰਾਂਗੇ, ਦੋਨਾਂ ਨੂੰ ਮਲਟੀਪਲਾਈ ਕਰ ਦਾਂਗੇ ਤੇ ਮਲਟੀਪਲਾਈ ਕਰਕੇ ਸਾਡੇ ਕੋਲੇ ਆਨਸਰ ਆਏਗਾ ਸੀ ਆਪਸ਼ਨ।
ਸੋ ਇਹ ਸੀ ਅੱਜ ਦੀ ਤੁਹਾਡੀ 8th class ਦੀ ਮੈਥ ਦੀ ਅਸਾਈਨਮੈਂਟ। ਉਮੀਦ ਕਰਦੇ ਹਾਂ ਤੁਹਾਨੂੰ ਸਾਰੇ ਕੁਐਸਚਨਾਂ ਦੇ ਜਿਹੜੇ ਹੱਲ ਨੇ ਉਹ ਸਹੀ ਮਿਲੇ ਹੋਣਗੇ ਤੇ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ, ਕਿਉਂਕਿ ਆਪਾਂ ਕੱਲੇ-ਕੱਲੇ ਕੁਐਸਚਨ ਨੂੰ ਤੁਹਾਨੂੰ ਸਕਰੀਨ ਤੇ ਸੋਲਵ ਕਰਕੇ ਦਿਖਾਇਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਆਪਣੇ ਕਲਾਸਮੇਟ ਦੇ ਨਾਲ ਸ਼ੇਅਰ ਜ਼ਰੂਰ ਕਰਿਓ। Thank you so much.